ਅਲੱਗ ਰਾਜ ਹੋਣਾ ਚਾਹੀਦਾ।
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਇੱਕ। ਜਦੋਂ ਵੋਟ ਪੋਲਿਟਿਕਸ ਦੀ, ਇਹਨੂੰ ਆਪਾਂ ਮਿਕਸ ਨਾ ਕਰੀਏ। ਇੱਕ ਤਾਂ ਨਾ ਪੰਜਾਬੀਆਂ ਨੂੰ ਜਾਂ ਸਾਡੇ ਬੰਦਿਆਂ ਨੂੰ ਇੰਨੀ ਗੱਲ ਦੀ ਸਮਝ ਇਸ ਤਰ੍ਹਾਂ ਆ ਗਈ ਆ ਵੀ ਜਦੋਂ ਪੰਜਾਬ ਦਾ ਕੋਈ ਹੱਲ ਨਿਕਲਣਾ ਨਾ, ਉਹ ਕੱਲਾ ਵੋਟ ਪੋਲਿਟਿਕਸ ਚੋਂ ਨਿਕਲਣਾ, ਉਹ ਚੋਣਾਂ ਚੋਂ ਨਿਕਲਣਾ। ਚੋਣਾਂ ਚੋਂ ਪੰਜਾਬ ਦਾ ਹੱਲ ਪੂਰਨ ਤੌਰ ਤੇ ਨਹੀਂ ਨਿਕਲ ਸਕਦਾ।
ਕਿਵੇਂ ਨਿਕਲੂਗਾ ਫਿਰ?
ਅੰਸ਼ਕ ਨਿਕਲ ਸਕਦਾ ਚੋਣਾਂ ਚੋਂ। ਪੰਜਾਬ ਦਾ ਜੇ ਕੋਈ ਹੱਲ ਪਿਆ, ਉਹ ਜਦੋਂ ਤੱਕ ਸਾਡੇ ਕੋਲੇ ਵੱਧ ਅਧਿਕਾਰ ਨਹੀਂ ਆਉਂਦੇ, ਉਦੋਂ ਤੱਕ ਸਾਡਾ ਹੱਲ ਨਹੀਂ ਨਿਕਲਦਾ। ਜਦੋਂ ਤੱਕ ਇਹ ਪੋਲੀਟੀਕਲ ਸਟਰਕਚਰ ਆ ਜਿਹੜਾ, ਉਹ ਫੈਡਰਲ ਢਾਂਚੇ ਨੂੰ ਐਕਸੈਪਟ ਕਰਕੇ ਉਹਨੂੰ ਉਸ ਢੰਗ ਨਾਲ ਰਚ ਨਹੀਂ ਦਿੰਦਾ।
ਅਨੰਦਪੁਰ ਮਤਿਆਂ ਦੀ ਗੱਲ ਕਰਦੇ ਹੋ?
ਅਨੰਦਪੁਰ ਸਾਹਿਬ ਦਾ ਮਤਾ ਕੀ ਸੀ? ਫੈਡਰਲ ਢਾਂਚੇ ਦੀ ਗੱਲ ਹੀ ਕੀਤੀ ਗਈ ਸੀ ਨਾ। ਅੱਜ ਤੁਸੀਂ ਖੁਦ ਮੁਖਤਿਆਰ ਜਦੋਂ ਤੱਕ ਨਹੀਂ ਹੁੰਦੇ, ਖੁਦ ਮੁਖਤਿਆਰੀ ਤੁਹਾਡੇ ਕੋਲੇ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਆਪਦੀ ਕਿਸਮਤ ਕਿਵੇਂ ਘੜੋਗੇ? ਆਪਦੀਆਂ ਪਾਲਿਸੀਆਂ ਕਿਵੇਂ ਘੜੋਗੇ? ਕਿਸਾਨਾਂ ਦੀਆਂ ਪਾਲਿਸੀਆਂ ਕਿਵੇਂ ਘੜੋਗੇ? ਸਿੱਖਿਆ ਦੀਆਂ ਪਾਲਿਸੀਆਂ ਕਿਵੇਂ ਘੜੋਗੇ? ਸਮਾਜ ਦੀਆਂ ਪਾਲਿਸੀਆਂ ਕਿਵੇਂ ਘੜੋਗੇ? ਮੈਨੂੰ ਦੱਸੋ। ਅੱਜ ਸਾਡੇ ਸੀਐਮ ਕੋਲੇ ਕੋਈ ਪਾਵਰ ਹੈਗੀ ਆ ਵੀ ਕਿਸਾਨਾਂ ਦੇ ਮਸਲੇ 'ਚ ਦਖਲਅੰਦਾਜ਼ੀ ਦੇ ਸਕੇ? ਅੱਜ ਉਹਦੇ ਕੋਲੇ ਇਸ ਕੋਈ ਪਾਵਰ ਹੈਗੀ ਸਾਡੇ ਸੀਐਮ ਸਾਹਿਬ ਕੋਲੇ ਵੀ ਉਹ ਸਿੱਖਿਆ ਤੇ ਕੋਈ ਪਾਲਿਸੀ ਘੜ ਸਕੇ? ਅੱਜ ਉਹਨਾਂ ਕੋਲੇ ਕੋਈ ਇਹ ਪਾਵਰ ਹੈਗੀ ਵੀ ਪੰਜਾਬ ਦੇ ਮੌਜੂਦਾ ਮਸਲਿਆਂ ਨੂੰ, ਚਾਹੇ ਉਹ ਪ੍ਰਵਾਸ ਦਾ ਮਸਲਾ, ਚਾਹੇ ਉਹ ਨਸ਼ਿਆਂ ਦਾ ਮਸਲਾ, ਇਹ ਕਹਿ ਤਾਂ ਦਿੰਦੇ ਆ ਅਸੀਂ ਹੱਲ ਕਰ ਦਾਂਗੇ, ਹੋ ਗਿਆ? ਇਹੀ ਵਾਅਦੇ ਕਰਕੇ ਪਿਛਲੀਆਂ ਚੋਣਾਂ 'ਚ ਸਰਕਾਰ ਬਣਾਈ ਸੀ ਨਾ। ਤੁਸੀਂ ਦੇਖੋ, ਫੇਰ ਗੁਟਕਾ ਸਾਹਿਬ ਹੱਥ 'ਚ ਲੈ ਕੇ ਇਹ ਸਰਕਾਰਾਂ, ਉਸ ਵੇਲੇ ਸਰਕਾਰਾਂ ਬਣਾਉਣ ਦੇ ਚੱਕਰ 'ਚ ਇਹਨਾਂ ਨੇ ਜੁਮਲੇ ਦਿੱਤੇ ਵੀ ਆਹ ਦੇਖੋ ਬਾਣੀ ਹੱਥ 'ਚ ਆ, ਹਨਾ, ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਵੀ ਸਜ਼ਾ ਦੇਵਾਂਗਾ। ਕੁਝ ਹੋਇਆ? ਨਹੀਂ ਹੋ ਸਕਦਾ, ਕਿਉਂਕਿ